ਤੇ ਹੁਣ ਆਪਾਂ ਜਿਹੜਾ ਟਰੱਕਿੰਗ ਵੱਲ ਨੂੰ ਵਧਦੇ ਆ, ਟਰੱਕਿੰਗ ਦੀਆਂ ਖਬਰਾਂ ਦੇ ਉੱਤੇ ਨਜ਼ਰ ਜਿਹੜੀ ਆ ਉਹ ਮਾਰਦੇ ਆ। ਰਮਨ ਜੀ, ਕਾਫੀ ਅਹਿਮ ਖਬਰਾਂ ਜਿਹੜੀਆਂ ਅੱਜ ਆਪਾਂ ਟਰੱਕਿੰਗ ਨੂੰ ਲੈ ਕੇ ਜਿਹੜੀਆਂ ਉਹ ਸ਼ੇਅਰ ਕਰਾਂਗੇ, ਜਿਹੜੇ ਇਸ਼ੂਜ਼ ਆ, ਜਿਹੜੇ ਨਿਊਜ਼ ਆ ਟਰੱਕਿੰਗ ਨੂੰ ਲੈ ਕੇ, ਜਿਹੜੀਆਂ ਉਹ ਆਪਾਂ ਚਰਚਾਵਾਂ ਕਰਨੀਆਂ ਆ। ਸ਼ੁਰੂਆਤ ਕਰਦੇ ਜਾਈਏ ਲੇਟੈਸਟ ਸਿਚੁਏਸ਼ਨ ਨੂੰ ਜਿਹੜਾ ਉਹ ਲੈ ਕੇ, ਕਿੱਦਾਂ ਜਿਹੜਾ ਹੋ ਰਿਹਾ। ਬੀਤੇ ਦਿਨਾਂ 'ਚ ਸੈਂਟਰਲ ਅਮਰੀਕਾ ਦੇ ਵਿੱਚ ਕਾਫੀ ਮੌਸਮ ਵਿਗੜਿਆ ਰਿਹਾ, ਉਹਦੇ ਨਾਲ ਟਰੱਕਿੰਗ ਸਪਲਾਈ ਚੇਨ ਤੇ ਤਾਂ ਨਹੀਂ ਪ੍ਰਭਾਵ ਪਿਆ?
ਰਾਜਕਰਨ, ਇੱਥੇ ਥੋੜ੍ਹੀ ਜਿਹੀ ਸਿਚੁਏਸ਼ਨ ਜਿਹੜੀ ਆ ਡਿਫਰੈਂਟ ਹੈਗੀ ਆ। ਉੱਧਰਲਾ ਅਜੇ ਕੋਈ ਇੰਨਾ ਅਸਰ ਨਹੀਂ ਪਿਆ ਹੈਗਾ, ਪਰ ਇੱਕ ਦੋ ਚੀਜ਼ਾਂ ਹੈਗੀਆਂ ਜਿਹੜੀਆਂ ਬੜੀਆਂ ਇਸ ਵੇਲੇ ਗੁੱਡ ਹੈਗੀਆਂ। ਜਿਹੜੀ ਤੇ ਇੱਕ ਯੂਜ਼ਡ ਟਰੱਕ ਸੇਲ ਹੈਗੀ ਆ, April ਦੇ ਵਿੱਚ 30% ਅਪ ਗਈ ਹੈਗੀ ਆ ਲਾਸਟ ਈਅਰ ਤੋਂ। ਸੋ ਯੂਜ਼ਡ ਟਰੱਕ ਸੇਲ ਜਿਹੜੀ ਆ April ਦੇ ਵਿੱਚ ਜੰਪ ਕੀਤੀ ਆ 30% ਲਾਸਟ ਈਅਰ ਤੋਂ। ਤੇ ਕਲਾਸ 8 ਟਰੱਕ ਆਰਡਰਸ ਜਿਹੜੇ ਆ, ਕਲਾਸ 8 ਟਰੱਕ ਆਰਡਰਸ ਜਿਹੜੇ ਨਵੇਂ ਟਰੱਕ ਹੈਗੇ ਆ, ਉਹ 50% ਇਨਕਰੀਜ਼ ਹੋਏ ਆ year over year in May. ਸੋ ਇਹ ਦੋਨੋਂ ਹੀ ਜਿਹੜੀਆਂ ਚੀਜ਼ਾਂ ਹੈਗੀਆਂ, ਜਿਹੜੀਆਂ ਨੰਬਰਸ ਆਏ ਹੈਗੇ ਆ, ਇਹ ਕਾਫੀ ਜਿਹੜੇ ਆ ਹੈਰਾਨ ਕਰਨ ਵਾਲੇ ਵੀ ਆ, ਐਕਸਾਈਟਿੰਗ ਵੀ। ਤੇ ਬਾਕੀ ਜੇ ਕਹਿ ਲਓ ਵੀ ਫਰੇਟ ਦੀ ਗੱਲ ਹੈਗੀ ਆ, ਤਾਂ ਫਰੇਟ ਦਾ ਸਿਚੁਏਸ਼ਨ ਵਧੀਆ ਹੈਗੀ ਆ। ਥੋੜ੍ਹਾ ਜਿਹਾ ਜਿਹੜਾ ਡਰਾਈ ਫਰੇਟ ਹੈਗਾ ਆ ਉਹ ਘਟਿਆ ਹੈਗਾ ਆ, ਪਰ ਜਿਹੜਾ ਰੀਫਰ ਫਰੇਟ ਹੈਗਾ ਆ ਉਹ ਕਾਫੀ ਵਧੀਆ ਹੈਗਾ ਆ। ਇਸ ਵੇਲੇ ਕਾਫੀ ਸੋਹਣਾ ਮੌਸਮ ਵੀ ਵਧੀਆ ਗਰਮੀ ਵਾਲਾ ਚੱਲ ਰਿਹਾ ਹੈਗਾ।
ਠੀਕ ਹੈ।
ਤੇ ਥੋੜ੍ਹੀਆਂ ਜਿਹੀਆਂ ਸਿਚੁਏਸ਼ਨਾਂ ਜਿਹੜੀਆਂ ਹੈਗੀਆਂ ਇਸ ਵੇਲੇ, ਉਹ ਫਰੇਟ ਨੂੰ ਚੋਰੀ ਦੇ ਜਿਹੜੇ ਹੈਗੇ ਆ ਕੰਮ ਆ, ਉਹ ਕਾਫੀ ਜ਼ਿਆਦਾ ਵਧੇ ਹੋਏ ਆ। ਤੇ ਇਸ ਕਰਕੇ ਜਿਹੜਾ ਆ ਉਹ ਕਾਫੀ ਧਿਆਨ ਦੀ ਲੋੜ ਹੈ।
ਸੋ ਇਹ ਮਤਲਬ ਚੋਰੀ ਵਾਲਾ ਜਿਹੜਾ ਇਹ ਕੰਮ ਆ, ਇਹ ਕੀ ਸਿਚੁਏਸ਼ਨ ਆ? ਕੀ ਮਲਟੀਪਲ ਤਰੀਕੇ ਦੇ ਨਾਲ ਜਿਹੜੀ ਇਹ ਫਰੇਟ ਚੋਰੀ ਜਿਹੜੀ ਹੋ ਰਹੀ ਆ, ਜਾਂ ਕਿਸੇ ਤੋਂ ਚੋਰੀ ਦੇ ਲੋਡ ਚੁਕਵਾਏ ਜਾ ਰਹੇ ਆ, ਜਾਂ ਜਿੰਨਾ ਕੋਲ ਜਾ ਰਹੇ ਆ ਉਹਨਾਂ ਦੇ ਥਰੂ ਹੀ ਇਹ ਕੰਮ ਹੋ ਰਿਹਾ, ਕਿ ਕੀ ਸਿਚੁਏਸ਼ਨ ਕਿੱਦਾਂ ਦੀ ਆ?
ਰਾਜਕਰਨ, ਸਿਚੁਏਸ਼ਨ ਹੈਗੀ ਆ ਕਿ ਜਿੱਥੇ ਅੱਗੇ ਤਾਂ ਹੁੰਦਾ ਸੀਗਾ ਕਿ ਲੋਡ ਜਿਹੜਾ ਬ੍ਰੋਕਰ ਦੇ ਕੋਲੋਂ ਕੈਰੀਅਰ ਨੂੰ ਜਾਂਦਾ ਸੀਗਾ, ਉਹਦੇ ਵਿੱਚ ਗੜਬੜ ਹੁੰਦੀ ਸੀ।
ਠੀਕ ਹੈ।
ਹੁਣ ਜਿਹੜੀ ਜ਼ਿਆਦਾ ਗੜਬੜ ਆ ਉਹ ਦੇਖੀ ਜਾ ਰਹੀ ਆ ਵੀ ਜਿਹੜੇ ਕੈਰੀਅਰਸ ਜਾਂ ਜਿਹੜੇ ਬ੍ਰੋਕਰਸ ਨਹੀਂ ਹੈਗੇ ਜਾਂ ਜਿਹੜੇ ਕੈਰੀਅਰਸ ਜਿੱਦਾਂ ਡਿਸਪੈਚ ਕਰਦੇ ਹੈਗੇ ਆ, ਜਦੋਂ ਉਹ ਇੱਕ ਦੂਜੇ ਨੂੰ ਲੋਡ ਦਿੰਦੇ ਹੈਗੇ ਆ, ਉਹਨਾਂ ਦੇ ਵਿੱਚ ਇਹਦਾ ਕਾਫੀ ਰੁਝਾਨ ਦੇਖਿਆ ਜਾ ਰਿਹਾ ਵੀ ਉਹ ਆਪਸ ਦੇ ਵਿੱਚ ਕੈਰੀਅਰ ਜਦੋਂ ਇੱਕ ਦੂਜੇ ਨੂੰ ਲੋਡ ਦਿੰਦੇ ਆ ਤੇ ਉਹ ਜਿਹੜੇ ਲੋਡਸ ਹੈਗੇ ਆ ਉਹ ਬਹੁਤ ਜ਼ਿਆਦਾ ਜਿਹੜੇ ਆ ਉਹ ਖਰਾਬ ਹੋ ਰਹੇ ਆ। ਉਹਨਾਂ ਦੇ ਵਿੱਚ ਕਹਿ ਲਓ ਵੀ ਜਿੱਦਾਂ ਹੁਣ ਜਿਹੜਾ ਜੇ ਕੋਈ ਕੈਰੀਅਰ, ਆਪਾਂ ਅੱਗੇ ਵੀ ਬਹੁਤ ਵਾਰੀ ਇਹ ਗੱਲ ਹਰਜੋਤ ਭਾਈ ਕੀਤੀ ਹੈ ਕਿ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਆ ਉਹ ਇੱਥੇ ਚੁਕੰਨੀਆਂ ਹੋ ਗਈਆਂ ਵੀ ਜਦੋਂ ਲੋਡ ਦਾ ਕੋਈ ਇੱਦਾਂ ਦਾ ਕੇਸ ਹੁੰਦਾ ਆ ਤੇ ਜਿਹਨੇ ਲੋਡ ਲਿਆ ਹੁੰਦਾ ਆ ਉਹਦੇ ਟਰੱਕ ਨੇ ਕੀਤਾ ਨਹੀਂ ਹੁੰਦਾ, ਜਿਹੜੇ ਟਰੱਕ ਨੇ ਲੋਡ ਕੀਤਾ ਹੁੰਦਾ ਉਹ ਇੰਸ਼ੋਰੈਂਸ ਤੇ ਨਹੀਂ ਹੁੰਦਾ। ਸੋ ਦੋਨੋਂ ਇੰਸ਼ੋਰੈਂਸ ਕੰਪਨੀਆਂ ਪੱਲਾ ਝਾੜਦੀਆਂ ਇਹੋ ਜਿਹੇ ਕੰਮ ਦੇ ਵਿੱਚ। ਤੇ ਇਹ ਲੂਪ ਹੋਲ ਆ ਇੱਕ ਜਿਹੜਾ ਕਿ ਲੋਕਾਂ ਨੂੰ ਜਿਹੜੇ ਮਤਲਬ ਕਿ ਲੋਡ ਚੋਰੀ ਕਰਨ ਵਾਲੇ ਆ ਜਾਂ ਜਿਹੜੇ ਇੱਦਾਂ ਦਾ ਕੰਮ ਕਰਦੇ ਆ, ਉਹਨਾਂ ਦੇ ਜਿੱਦਾਂ ਇਹ ਹੱਥੇ ਚੜ੍ਹ ਗਿਆ, ਤਾਂ ਉਹਦੇ ਲਈ ਕਾਫੀ ਲੋਕੀ ਜਿਹੜੇ ਆ ਇਸ ਲੂਪ ਹੋਲ ਦਾ ਵੀ ਸਹਾਰਾ ਲੈ ਰਹੇ ਆ। ਔਰ ਕਾਫੀ ਬ੍ਰੋਕਰਸ ਦੀ ਵੀ ਕਾਲ ਜਿਹੜੀ ਮੇਰੀ ਗੱਲ ਹੋਈ ਆ ਬ੍ਰੋਕਰਸ ਦੇ ਨਾਲ ਵੀ, ਕੁਛ ਇੱਕ ਦਾ ਕਹਿਣਾ ਇਹੋ ਹੀ ਆ ਕਿ ਉਹਨਾਂ ਨੇ ਲੋਡ ਜਿਹੜੇ ਆ ਕੰਪਨੀਆਂ ਨੂੰ ਦਿੱਤੇ ਆ ਤੇ ਅੱਗੇ ਹੁਣ ਉਹਦਾ ਕਲੇਮ ਪੈ ਗਿਆ, 60-65 ਹਜ਼ਾਰ ਦਾ ਕਲੇਮ ਪੈ ਗਿਆ, ਬਟ ਹੁਣ ਟਰੱਕਿੰਗ ਕੰਪਨੀ ਜਿਹੜੀ ਉਹ ਫੋਨ ਹੀ ਨਹੀਂ ਚੱਕ ਰਹੀ, ਨਾ ਲੱਭ ਹੀ ਨਹੀਂ ਰਹੀ, ਕੁਛ ਵੀ ਨਹੀਂ ਕਰ ਰਹੀ, ਤੇ ਜਿਹੜੀ ਇੰਸ਼ੋਰੈਂਸ ਕੰਪਨੀ ਉਹਨੇ ਕਲੇਮ ਡਿਨਾਈ ਕਰਤਾ ਕਿ ਪੇਪਰ ਟਾਈਮ ਨਾਲ ਸਬਮਿਟ ਨਹੀਂ ਹੋ ਰਿਹਾ। ਸੋ ਬੜੀ ਮਤਲਬ ਸਿਚੁਏਸ਼ਨਾਂ ਜਿਹੜੀਆਂ ਆ ਬਹੁਤ ਡਿਫਰੈਂਟ ਆ। ਮੈਂ ਕੱਲ੍ਹ ਗੋਰੇ ਮੂਲ ਦੇ ਬ੍ਰੋਕਰ ਦੇ ਨਾਲ ਵੀ ਕਾਫੀ ਡਿਟੇਲ 'ਚ ਗੱਲ ਹੋਈ, ਉਹਨੇ ਸਾਫ਼ ਕਿਹਾ, ਉਹ ਕਹਿੰਦਾ ਜੀ ਦੇਖੋ ਅਸੀਂ ਤਾਂ ਬਿਲਕੁਲ ਸਖਤੀ ਕੀਤੀ ਹੋਈ ਆ, ਅਸੀਂ ਬਹੁਤ ਡਿਊ ਡਿਲੀਜੈਂਸ ਕਰਦੇ ਆ, ਅਸੀਂ ਜਦੋਂ ਲੋਡ ਦਿੰਦੇ ਆ ਉਹਦੇ ਨੰਬਰ, ਉਹਦੀਆਂ ਈਮੇਲ ਐਡਰੈਸ, FMC ਦੀ ਸਾਈਟ 'ਤੇ ਹਰ ਥਾਂ 'ਤੇ ਅਸੀਂ ਚੈੱਕ ਕਰਦੇ ਆ।
ਹੂੰ
ਤੇ ਇੱਥੇ ਉਹ ਵੀ ਗੱਲ ਇੱਕ ਹੋਈ ਸੀਗੀ ਕਿ ਜਿੱਥੇ ਕੀ ਰਿਪੋਰਟਸ ਜਿਹੜੀਆਂ ਫਾਈਲ ਕੀਤੀਆਂ ਜਾਂਦੀਆਂ, ਜਿਹੜੀਆਂ ਆਪਾਂ ਫਰੇਟ ਗਾਰਡ ਦੀਆਂ ਹੋਰ ਰਿਪੋਰਟਾਂ ਦੀ ਗੱਲ ਕਰਦੇ ਹੁੰਦੇ ਆ, ਉਹ ਫਾਈਲ ਕੀਤੀਆਂ ਜਾਂਦੀਆਂ, ਉਹਦੀ ਬਹੁਤਾਤ ਵੀ ਇਸ ਕਰਕੇ ਹੋ ਰਹੀ ਆ ਕਿਉਂਕਿ ਬਹੁਤ ਜਿਹੜੀਆਂ ਕੰਪਨੀਆਂ ਹੈਗੀਆਂ ਉਹ ਡਬਲ ਬ੍ਰੋਕਰੇਜ ਦੇ ਵਿੱਚ ਆਈਆਂ ਹੋਈਆਂ। ਸੋ ਅੱਗੇ ਜਿਹੜੇ ਬ੍ਰੋਕਰ ਸੀਗੇ ਉਹ ਡਬਲ ਬ੍ਰੋਕਰੇਜ ਦਾ ਫਰੇਟ ਗਾਰਡ ਰਿਪੋਰਟ ਨਹੀਂ ਸੀ ਪਾਉਂਦੇ, ਲੇਕਿਨ ਅੱਜ ਦੀ ਤਰੀਕ 'ਚ ਉਹਨਾਂ ਨੂੰ ਮਾੜਾ ਜਿਹਾ ਵੀ ਭਰਮ ਪੈ ਜਾਂਦਾ ਵੀ ਤੁਸੀਂ ਲੋਡ ਅੱਗੇ ਕਿਸੇ ਨੂੰ ਦਿੱਤਾ ਹੈਗਾ ਜਾਂ ਕੋਈ ਹੋਰ ਲੋਡ ਕਰ ਰਿਹਾ ਹੈਗਾ, ਤੇ ਉਹ ਤੁਹਾਡਾ ਜਿਹੜਾ ਆਪਣਾ MC number ਹੈਗਾ ਉਹ ਉੱਥੇ ਫਰੇਟ ਗਾਰਡ ਦੇ ਉੱਤੇ ਜਾ ਕੇ ਪਾ ਦਿੰਦੇ ਤਾਂ ਕਿ ਤੁਸੀਂ ਡਬਲ ਬ੍ਰੋਕਰਿੰਗ ਕਰਦੇ ਹੈਗੇ ਆ। ਸੋ ਇਸ ਕਰਕੇ ਕਾਫੀ ਜਿਹੜੀ ਚੀਜ਼ਾਂ ਹੈਗੀਆਂ ਇਸ ਵੇਲੇ ਔਖੀਆਂ ਹੋ ਰਹੀਆਂ, ਔਰ ਇਹਦੇ ਨਾਲ ਹੀ ਕਈ ਜਿਹੜੇ ਸੀਰੀਅਸਲੀ ਕੰਮ ਕਰਨ ਵਾਲੇ ਲੋਕ ਆ, ਜਿਹੜੇ ਹਾਰਡ ਵਰਕਿੰਗ ਓਨਰ ਆਪਰੇਟਰ ਹੈਗੇ ਆ, ਉਹ ਕਈ ਵਾਰੀ ਇਸ ਸ਼ਿਕੰਜੇ ਦੇ ਵਿੱਚ ਫਸ ਜਾਂਦੇ ਆ। ਹੁਣ ਇੱਕ ਤਾਂ ਕੰਪਨੀਆਂ ਡਬਲ ਬ੍ਰੋਕਰ ਕਰਕੇ ਲੋਡ ਦੇ ਰਹੀ, ਉਹਦਾ ਨਾਂ ਉਹਨਾਂ ਨੇ ਉੱਥੇ ਪਾਤਾ, ਇੱਕ ਜਿਹੜਾ ਡਬਲ ਬ੍ਰੋਕਰ ਲੋਡ ਲੈ ਰਿਹਾ ਉਹਦਾ ਵੀ ਨਾਂ ਪਾਉਣ ਲੱਗ ਗਏ, ਉਹਨੂੰ ਵੀ ਲੋਡ ਮਿਲਣੇ ਬੰਦ ਹੋ ਜਾਂਦੇ। ਸੋ ਇਹ ਚੀਜ਼ਾਂ ਉੱਤੇ ਨਾ ਧਿਆਨ ਦਿਓ, ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਆ ਤੁਹਾਨੂੰ ਟੋਟਲੀ ਬਿਜ਼ਨਸ ਚੋਂ ਬਾਹਰ ਕਰ ਸਕਦੀਆਂ।
ਹੂੰ ਹੂੰ ਜੀ ਜੀ
ਜੀ। ਸੋ ਸਰੋਤਿਓ, ਤੁਹਾਡਾ ਵੀ ਜੇ ਕੋਈ ਕੁਐਸਚਨ ਹੈਗਾ ਟਰੱਕਿੰਗ ਇੰਡਸਟਰੀ ਦੇ ਨਾਲ ਰਿਲੇਟਡ ਤੇ ਤੁਸੀਂ ਕਾਲ ਕਰ ਸਕਦੇ ਹੋ 408 272 5200, 4082725200। ਇਹ ਸਾਡਾ ਜਿਹੜਾ ਪ੍ਰੋਗਰਾਮ ਆ ਲਾਈਵ ਚੱਲ ਰਿਹਾ, ਹਰ ਵੀਰਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ 10 ਵਜੇ ਤਾਈਂ ਹੁੰਦਾ। ਬਹੁਤ ਸਾਰੇ ਜਿਹੜੇ ਆਪਣੇ ਟਰੱਕਿੰਗ ਇੰਡਸਟਰੀ ਦੇ ਵਿੱਚ ਭੈਣ ਭਰਾ ਹੈਗੇ ਆ, ਉਹ ਡਿਮੋਰਲਾਈਜ਼ ਵੀ ਹੋਏ ਪਏ ਆ ਪਿਛਲੇ ਕਾਫੀ ਲੰਮੇ ਸਮੇਂ ਤੋਂ ਵੀ ਯਾਰ ਸਿਚੁਏਸ਼ਨ ਬੜੀ ਬੈਡ ਹੈਗੀ ਆ।
ਹਾਂਜੀ। ਹੂੰ ਹੂੰ
ਪਰ ਅੱਜ ਫੋਰਚੂਨ 500 ਕੰਪਨੀਆਂ ਦੀ ਜਿਹੜੀ ਲਿਸਟ ਆ, ਜੇ ਮੈਂ ਉਹ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂ, ਅੱਜ ਹੀ ਉਹਨਾਂ ਨੇ ਜਾਰੀ ਕੀਤੀ, ਉਹਦੇ 'ਚ ਬਹੁਤ ਸਾਰੇ ਟਰੱਕਿੰਗ ਨਾਲ ਰਿਲੇਟਡ ਜਿਹੜੀਆਂ ਕੰਪਨੀਆਂ ਉਹਨਾਂ ਦੇ ਨਾਂ ਆਏ ਆ। ਸੋ ਇਦਾਂ ਨਹੀਂ ਵੀ ਟਰੱਕਿੰਗ ਅਮਰੀਕਾ 'ਚ ਖਰੇ ਖਤਮ ਹੋ ਗਈ ਦਾ ਕੀ ਹੋ ਜਾਣਾ। ਸੋ ਫੋਰਚੂਨ 500 ਕੰਪਨੀ 'ਚ ਨੰਬਰ 7 ਦੇ ਉੱਤੇ ਬਰਕਸ਼ਾਇਰ ਹਾਥਵੇਜ਼ ਦੀ ਕੰਪਨੀ ਆਈ ਆ, ਜਿਹੜੀ ਪਾਇਲਟ ਫਲਾਈਂਗ ਜੇ ਟਰੈਵਲ ਸੈਂਟਰਸ ਨੂੰ ਓਨ ਕਰਦੀ ਆ। 37 ਨੰਬਰ ਤੇ UPS, 41 ਤੇ FedEx, 50 number ਤੇ ਟੈਸਲਾ, ਜਿਹੜੇ ਸੈਮੀ ਬੈਟਰੀ ਇਲੈਕਟ੍ਰਿਕ ਟਰੱਕ ਬਣਾਉਂਦੇ ਆ। 140 ਤੇ ਪਕਾਰਡ, ਮੇਕਰ ਆਫ ਪੀਟਰਬਿਲਟ ਤੇ ਕੈਨਵਰਥ ਟਰੱਕਸ ਆ। 146 ਤੇ ਕੁਮਨਸ ਤੇ 160 ਤੇ CH Robinson world wide ਆ। 191 ਤੇ ਗੁੱਡਈਅਰ, 245 ਐਕਸਪੀਡੀਟਰ ਇੰਟਰਨੈਸ਼ਨਲ ਵਾਸ਼ਿੰਗਟਨ, 280 ਤੇ JB hunt, 345 ਤੇ ਰਾਈਡਰ ਸਿਸਟਮ, 372 ਤੇ travel centres of America, 423 GXO logistics, 478 ਤੇ XPO ਤੇ 489 ਲੈਂਡ ਸਟਾਰ ਸਿਸਟਮ ਤੇ 490 ਤੇ ਨਾਈਟ ਸਵਿਫਟ ਟਰਾਂਸਪੋਰਟੇਸ਼ਨ ਹੋਲਡਿੰਗ। ਸੋ ਇੰਨੀਆਂ ਜ਼ਿਆਦਾ ਜਿਹੜੀਆਂ ਕੰਪਨੀਆਂ ਆ ਜਿਹੜੀਆਂ ਟਰੱਕਿੰਗ ਨਾਲ ਰਿਲੇਟਡ ਆ, ਟਰੱਕਿੰਗ ਇੰਡਸਟਰੀ 'ਚ, ਉਹ ਫੋਰਚੂਨ ਅਮਰੀਕਾ ਦੀਆਂ ਜਿਹੜੀਆਂ 500 ਕੰਪਨੀਆਂ ਪੂਰੇ ਅਮਰੀਕਾ ਦੀਆਂ, ਉਹਨਾਂ ਦੇ ਵਿੱਚ ਇਹਨਾਂ ਦੇ ਜਿਹੜੇ ਨਾਂ ਆਏ ਹੈਗੇ।
ਜੀ ਜੀ ਬਿਲਕੁਲ।